ਤਾਂ ਇਸ ਵਕਤ ਮਰਾੜ ਪਿੰਡ ਵਿੱਚ ਮੌਜੂਦ ਆ। ਸੰਗੀਤ ਜਗਤ ਨਾਲ ਤਮਾਮ ਜੁੜੀਆਂ ਹੋਈਆਂ ਹਸਤੀਆਂ ਜਿਹੜੀਆਂ ਨੇ ਇੱਥੇ ਪਹੁੰਚ ਰਹੀਆਂ ਨੇ। ਸੁਖਵਿੰਦਰ ਜੀ ਪਹੁੰਚੇ ਹੋਏ ਨੇ। ਅ, ਸੁਖਵਿੰਦਰ ਜੀ, ਬੜੇ ਦੁੱਖ ਦੀ ਘੜੀ ਵਿੱਚ ਪਹੁੰਚੇ ਹੋਏ ਹੋ ਪਰਿਵਾਰਾਂ।
ਹੁੰਦਾ ਜੀ, ਦੁੱਖ ਤੇ ਹੁੰਦਾ। ਮੈਂ ਤੇ ਉਹਨਾਂ ਦੇ ਹੱਥਾਂ ਦੇ ਕਈ ਲੰਗਰ ਖਾਧੇ ਆ। ਹਾਂਜੀ, ਪੱਚੀ ਸਾਲਾਂ ਤੋਂ ਦੁੱਖ ਤੇ ਹੁੰਦਾ ਹੀ ਆ। ਔਰ ਮਾਨ ਪਰਿਵਾਰ ਦਾ ਸਭ ਬਹੁਤ ਸਤਿਕਾਰ ਕਰਦੇ ਆ। ਉਹਨਾਂ ਨੇ ਵੀ ਆਪਣਾ ਪਿਆਰ ਬਹੁਤ ਮਾਨ ਸਾਹਿਬ ਨੇ ਸਾਂਝਾ ਕੀਤਾ ਸਾਰਿਆਂ ਨਾਲ, ਕਲਾਕਾਰ ਦੇ ਤੌਰ ਤੇ ਵੀ, ਅਦਰਵਾਈਜ਼ ਵੀ। ਤੇ ਇਸ ਕਰਕੇ ਇਹ ਜਿਹੜਾ ਇਕੱਠ ਆ, ਇਹ ਸਿਰਫ ਲੋਕਾਂ ਦਾ ਨਹੀਂ ਆ, ਇਹ ਜਿਹੜੇ ਮਤਲਬ ਉਹਨਾਂ ਨਾਲ ਤੇਹ ਕਰਦੇ ਆ। ਤੇ ਅਸੀਂ ਇਸ ਸ਼ੋਕ ਸਭਾ 'ਚ ਸ਼ਾਮਿਲ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ। ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਕਿਹੜੀ ਗੱਲ ਹਮੇਸ਼ਾ ਉਹਨਾਂ ਦੀ ਯਾਦ ਰਹੇਗੀ?
ਮੈਨੂੰ ਉਹ ਫੜ ਕੇ ਬਹਾ ਲੈਂਦੇ ਸੀ ਦਰਵਾਜ਼ੇ 'ਚ ਵੜਦਿਆਂ ਹੀ, ਨਾ ਕਮਰੇ 'ਚ ਜਾਣ ਦੇਣਾ, ਦਰਵਾਜ਼ੇ 'ਚ ਬਿਠਾ ਲੈਣਾ ਤੇ ਮੈਨੂੰ ਦੇਖਦੇ ਉਹਨਾਂ ਨੇ ਚੁੱਲ੍ਹੇ ਤੇ ਤਵਾ ਧਰ ਦਿੰਦੇ ਹੁੰਦੇ ਸੀ। ਹਾਂ,
ਪੂਰਾ ਮੋਹ ਤੁਹਾਡਾ, ਪੂਰਾ ਮੋਹ ਪਿਆਰ ਹੈ ਉਹਨਾਂ ਦਾ।
ਪੂਰਾ ਜੀ।
ਤਾਂ ਇਸ ਵਕਤ ਸੁਖਵਿੰਦਰ ਜੀ ਸਾਡੇ ਨਾਲ ਮੌਜੂਦ ਸੀਗੇ ਅਤੇ ਬਾਲੀਵੁੱਡ ਤੋਂ ਅ, ਬਹੁਤ ਵੱਡੇ ਵੱਡੇ ਕਲਾਕਾਰ ਜਿਹੜੇ ਨੇ ਇਸ ਵਕਤ ਇੱਥੇ ਪਹੁੰਚ ਰਹੇ ਨੇ ਤੇ ਤਸਵੀਰਾਂ ਜਿਹੜੀਆਂ ਨੇ ਤੁਸੀਂ ਮਰਾੜ ਪੁੰਡ ਤੋਂ ਵੇਖ ਰਹੇ ਹੋ, ਜਿੱਥੇ ਕਿ ਤਮਾਮ ਨਾਮਵਰ ਸ਼ਖਸੀਅਤਾਂ ਜਿਹੜੀਆਂ ਨੇ ਇਸ ਵਕਤ ਮਾਨ ਮਰਾੜਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੀਆਂ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ। ਤਾਂ ਇਸ ਵਕਤ ਮਰਾੜ ਪਿੰਡ ਵਿੱਚ ਮੌਜੂਦ ਆ। ਸੰਗੀਤ ਜਗਤ ਨਾਲ ਤਮਾਮ ਜੁੜੀਆਂ ਹੋਈਆਂ ਹਸਤੀਆਂ ਜਿਹੜੀਆਂ ਨੇ ਇੱਥੇ ਪਹੁੰਚ ਰਹੀਆਂ ਨੇ। ਸੁਖਵਿੰਦਰ ਜੀ ਪਹੁੰਚੇ ਹੋਏ ਨੇ। ਅ, ਸੁਖਵਿੰਦਰ ਜੀ, ਬੜੇ ਦੁੱਖ ਦੀ ਘੜੀ ਵਿੱਚ ਪਹੁੰਚੇ ਹੋਏ ਹੋ ਪਰਿਵਾਰਾਂ।
ਹੁੰਦਾ ਜੀ, ਦੁੱਖ ਤੇ ਹੁੰਦਾ। ਮੈਂ ਤੇ ਉਹਨਾਂ ਦੇ ਹੱਥਾਂ ਦੇ ਕਈ ਲੰਗਰ ਖਾਧੇ ਆ। ਹਾਂਜੀ, ਪੱਚੀ ਸਾਲਾਂ ਤੋਂ ਦੁੱਖ ਤੇ ਹੁੰਦਾ ਹੀ ਆ। ਔਰ ਮਾਨ ਪਰਿਵਾਰ ਦਾ ਸਭ ਬਹੁਤ ਸਤਿਕਾਰ ਕਰਦੇ ਆ। ਉਹਨਾਂ ਨੇ ਵੀ ਆਪਣਾ ਪਿਆਰ ਬਹੁਤ ਮਾਨ ਸਾਹਿਬ ਨੇ ਸਾਂਝਾ ਕੀਤਾ ਸਾਰਿਆਂ ਨਾਲ, ਕਲਾਕਾਰ ਦੇ ਤੌਰ ਤੇ ਵੀ, ਅਦਰਵਾਈਜ਼ ਵੀ। ਤੇ ਇਸ ਕਰਕੇ ਇਹ ਜਿਹੜਾ ਇਕੱਠ ਆ, ਇਹ ਸਿਰਫ ਲੋਕਾਂ ਦਾ ਨਹੀਂ ਆ, ਇਹ ਜਿਹੜੇ ਮਤਲਬ ਉਹਨਾਂ ਨਾਲ ਤੇਹ ਕਰਦੇ ਆ। ਤੇ ਅਸੀਂ ਇਸ ਸ਼ੋਕ ਸਭਾ 'ਚ ਸ਼ਾਮਿਲ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ। ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਕਿਹੜੀ ਗੱਲ ਹਮੇਸ਼ਾ ਉਹਨਾਂ ਦੀ ਯਾਦ ਰਹੇਗੀ?
ਮੈਨੂੰ ਉਹ ਫੜ ਕੇ ਬਹਾ ਲੈਂਦੇ ਸੀ ਦਰਵਾਜ਼ੇ 'ਚ ਵੜਦਿਆਂ ਹੀ, ਨਾ ਕਮਰੇ 'ਚ ਜਾਣ ਦੇਣਾ, ਦਰਵਾਜ਼ੇ 'ਚ ਬਿਠਾ ਲੈਣਾ ਤੇ ਮੈਨੂੰ ਦੇਖਦੇ ਉਹਨਾਂ ਨੇ ਚੁੱਲ੍ਹੇ ਤੇ ਤਵਾ ਧਰ ਦਿੰਦੇ ਹੁੰਦੇ ਸੀ। ਹਾਂ,
ਪੂਰਾ ਮੋਹ ਤੁਹਾਡਾ, ਪੂਰਾ ਮੋਹ ਪਿਆਰ ਹੈ ਉਹਨਾਂ ਦਾ।
ਪੂਰਾ ਜੀ।
ਤਾਂ ਇਸ ਵਕਤ ਸੁਖਵਿੰਦਰ ਜੀ ਸਾਡੇ ਨਾਲ ਮੌਜੂਦ ਸੀਗੇ ਅਤੇ ਬਾਲੀਵੁੱਡ ਤੋਂ ਅ, ਬਹੁਤ ਵੱਡੇ ਵੱਡੇ ਕਲਾਕਾਰ ਜਿਹੜੇ ਨੇ ਇਸ ਵਕਤ ਇੱਥੇ ਪਹੁੰਚ ਰਹੇ ਨੇ ਤੇ ਤਸਵੀਰਾਂ ਜਿਹੜੀਆਂ ਨੇ ਤੁਸੀਂ ਮਰਾੜ ਪੁੰਡ ਤੋਂ ਵੇਖ ਰਹੇ ਹੋ, ਜਿੱਥੇ ਕਿ ਤਮਾਮ ਨਾਮਵਰ ਸ਼ਖਸੀਅਤਾਂ ਜਿਹੜੀਆਂ ਨੇ ਇਸ ਵਕਤ ਮਾਨ ਮਰਾੜਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੀਆਂ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ।